ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ। ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਆਪਣੇ ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਰੇ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ। ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ। ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਆਪਣੇ ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ ਸਾਰੇ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਅ, ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ। ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਦੋ ਹਜ਼ਾਰ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕਸ਼ਯਪ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ, ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।
ਥਾਣਾ ਸਿਟੀ ਫਾਜ਼ਿਲਕਾ ਦੇ ਵਿੱਚ ਇੱਕ ਕਤਲ ਕੇਸ ਦਰਜ ਕੀਤਾ ਗਿਆ ਸੀਗਾ ਮਿਤੀ ਉੱਨੀ ਅੱਠ ਵੀਹ ਸੌ ਚੌਵੀ ਨੂੰ। ਇਹ ਦੋ ਭਰਾਵਾਂ ਦਾ ਆਪਸ ਦੇ ਵਿੱਚ ਝਗੜਾ ਸੀਗਾ, ਤੋ ਕਿਸੇ ਲੜਕੀ ਨੂੰ ਲੈ ਕੇ ਦੋਨੋਂ ਜਾਣੇ ਇਨਵੋਲਵ ਸੀਗੇ ਤੇ ਸ਼ਰਾਬ ਪੀ ਕੇ ਲੜ ਪਏ। ਤੋ ਇਸ ਦੌਰਾਨ ਇੱਕ ਦੀ ਮੌਤ ਹੋ ਗਈ ਤੇ ਦੋਸ਼ੀ ਮੌਕੇ ਤੋਂ ਫਰਾਰ ਹੋ ਗਿਆ ਸੀ। ਤੋ ਸ਼ਿਵਮ ਨਾਂ ਦੇ ਲੜਕੇ ਦੀ ਮੌਤ ਹੋ ਗਈ ਸੀ ਤੇ ਉਹਦਾ ਰੀਅਲ ਬ੍ਰਦਰ ਅਜੇ ਕੇਸ਼ਵ ਫਰਾਰ ਹੋ ਗਿਆ ਸੀ, ਜਿਹਨੂੰ ਸਾਡੀ ਨਾਲ ਸੀਆਈਏ ਦੀਆਂ ਟੀਮਸ ਤੇ ਐਸਐਚਓ ਸਾਹਿਬ ਸਿਟੀ ਸਰਦਾਰ ਮਨਜੀਤ ਸਿੰਘ ਨੇ ਬੜੀ ਹੀ ਆਪਦੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਹਰਿਆਣਾ ਪੁਲਿਸ ਦੀ ਹੈਲਪ ਨਾਲ ਭਵਾਨੀ ਤੋਂ ਇਹਨੂੰ ਅਰੈਸਟ ਕੀਤਾ। ਅਠਾਰਾਂ ਘੰਟੇ ਦੇ ਵਿੱਚ ਇਹ ਜਿਹੜਾ ਕੇਸ ਸੋਲਵ ਕੀਤਾ ਹੈਗਾ ਜੀ, ਤੇ ਉਹ ਦੋਸ਼ੀ ਸਾਡੀ ਹੁਣ ਕਸਟਡੀ 'ਚ ਹੈ, ਪੇਸ਼ ਕਰਕੇ ਰਿਮਾਂਡ ਲੈ ਰਹੇ। ਇਹਨੇ ਉੱਥੇ ਜਿਹੜੇ ਕੋਲੇ ਇੱਟਾਂ ਪੱਥਰ ਪਏ ਸੀਗੇ, ਉਹਦੇ ਨਾਲ ਹੀ ਉਹ ਉਹਦਾ ਕਤਲ ਕਰਤਾ ਜੀ। ਕਾਰਨ ਇਹਨਾਂ ਦਾ ਜਿਹੜੇ ਇਹ ਦੋਨੋਂ ਸਕੇ ਭਰਾ ਸੀਗੇ, ਕਿਸੇ ਜੋ ਸਾਨੂੰ ਮੁੱਢਲੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਹੈ ਕਿ ਦੋਨੋਂ ਹੀ ਕਿਸੇ ਇੱਕ ਕੁੜੀ ਨਾਲ ਇਨਵੋਲਵ ਸੀਗੇ, ਤੋ ਇਸ ਗੱਲ ਤੇ ਉਹਨਾਂ ਦਾ ਸ਼ਰਾਬ ਪੀ ਕੇ ਝਗੜਾ ਹੋ ਗਿਆ ਆਪਸ ਦੇ ਵਿੱਚ। ਪੋਸਟਮਾਰਟਮ ਰਿਪੋਰਟ ਤੋਂ ਬਾਕੀ ਹੋਰ ਡਿਟੇਲਸ ਰਿਵੀਲ ਹੋਣਗੀਆਂ ਜੀ ਇੰਜਰੀ ਦੀਆਂ। ਹਾਲੇ ਅਕਿਊਜ਼ਡ ਦੀ ਰਿਮਾਂਡ ਲੈ ਰਹੇ ਹਾਂ, ਇੰਟਰੋਗੇਸ਼ਨ ਦੇ ਵਿੱਚ ਜਿਵੇਂ ਗੱਲ ਕੋਈ ਸਾਹਮਣੇ ਆਊਗੀ ਤੇ ਉਹ ਅਸੀਂ ਅਪਡੇਟ। ਟੈਕਨੀਕਲ ਸਪੋਰਟ ਯੂਨਿਟ ਹੈ, ਸੀਆਈਏ ਦੀਆਂ ਟੀਮਸ ਤੇ ਸਾਡੇ ਥਾਣੇ ਦੇ ਐਸਐਚਓ ਸਾਹਿਬ, ਸਾਰੀ ਜਿਹੜੀ ਹੈ ਜੁਆਇੰਟਲੀ ਇਹ ਮਲਟੀ ਏਜੰਸੀ ਕੋਆਰਡੀਨੇਸ਼ਨ ਨਾਲ ਇਹਨੂੰ ਅਰੈਸਟ ਕੀਤਾ।